ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਉਮੀਦ ਕਰਦਾ ਹਾਂ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਤੇ ਘੈਂਟ ਹੋਵੋਗੇ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰੇ ਹੱਸਦੇ ਵਸਦੇ ਰਹਿਣ ਮਿੱਤਰੋ। ਅੱਜ ਆਪਾਂ ਆਏ ਆ ਆਪਣੇ ਲੱਕੜਾਂ ਦੇ ਕਾਰਖਾਨੇ ਦੇ ਵਿੱਚ ਲੱਕੜਾਂ ਲੈਣ ਵਾਸਤੇ। ਅੱਗੇ ਤਾਂ ਆਪਾਂ ਆਉਂਦੇ ਆਪਣੀ ਗੱਡੀ ਦੇ ਵਿੱਚ ਲੱਕੜਾਂ ਲੱਦਣ ਵਾਸਤੇ, ਤੇ ਅੱਜ ਆਪਾਂ ਪਰਸਨਲ ਤੌਰ ਤੇ ਆਏ ਆ ਇੱਥੇ ਤੇ ਇਕੱਠੀ ਦਸ ਕੁਇੰਟਲ ਲੱਕੜ ਲੈ ਕੇ ਜਾਣੀ ਹੈ। ਇਹਨਾਂ ਦੇ ਟਰੱਕ ਦੇ ਵਿੱਚ ਆਪਾਂ ਲੱਦਾ ਕੇ ਲੈ ਜਾਣੀ ਆ। ਤੇ ਪਹਿਲਾਂ ਉਰੇ ਕਰਾਵਾਂਗੇ ਕੰਡਾ ਉਹਦਾ, ਤੇ ਉਸ ਤੋਂ ਬਾਅਦ ਫਿਰ ਲੈ ਕੇ ਚੱਲਾਂਗੇ ਘਰੇ ਜਾ ਕੇ, ਫਿਰ ਆਪਾਂ ਤਾਰ ਕੇ ਆਪਣੀ ਭੱਠੀ ਥੱਲੇ ਸਾਰੀ ਇਕੱਠੀ ਲਾ ਦਾਂਗੇ। ਫਿਰ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਮੁੜ ਕੇ ਆਉਣ ਦੀ ਲੋੜ ਨਹੀਂ ਹੈਗੀ, ਇੱਕ ਵਾਰ ਆਪਾਂ ਸਾਰਾ ਕੰਮ ਲੱਕੜਾਂ ਦਾ ਨਿਬੇੜ ਦਿਆ ਕਰਨਾ। ਲੈ ਵੀ ਆਹ ਵਾਲੀ ਗੱਡੀ ਮਿੱਤਰੋ ਲੱਕੜਾਂ ਲੱਦ ਕੇ ਲੈ ਕੇ ਜਾਵਾਂਗੇ ਆਪਾਂ। ਤੇ ਆਹ ਵਾਲਾ ਜਿਹੜਾ ਹੈਗਾ ਤਰਸਪਾਲੇ, ਉਹ ਦੇਖੋ ਜੁਗਾੜ ਜਿਹਾ ਉੱਪਰ, ਇਹਦੇ ਨਾਲ ਲੱਕੜਾਂ ਚੱਕ ਕੇ ਲੱਦੂਗਾ ਉਹ। ਇਹ ਮੈਂ ਆਇਆ ਪਰਸਨਲ ਤੌਰ ਤੇ ਤਾਂ ਆਏ ਵੀ ਆਪਾਂ ਇਹਨੂੰ ਦੱਸ ਦਾਂਗੇ ਆਪਾਂ ਵੀ ਲੱਕੜ ਚੱਕਣੀ ਕਿੱਥੋਂ ਆ, ਨਹੀਂ ਫਿਰ ਕਈ ਵਾਰ ਹੋਰ ਪਾਸੇ ਚੱਕ ਲੈਂਦੇ ਆ ਇਹ। ਤੇ ਇਹਨੂੰ ਮੈਂ ਕਿਹਾ ਵੀ ਲੱਕੜ ਜਿਹੜੀ ਆਹ ਵਾਲੀ ਆਪਾਂ ਅੱਗੇ ਚੱਕਦੇ ਆ ਉਹੀ ਲੱਕੜ ਚੱਕਣੀ ਹੈ, ਵੀ ਨਾ ਇਹਦੀ ਅੱਗ ਬਹੁਤ ਵਧੀਆ ਬਲ ਜਾਂਦੀ ਆ। Fatto?
Devi fare la telecamera di quelle con
Ma dieci quintali finiti?
Tu pensa.
ਇਹ ਲੱਕੜ ਉਧਰ ਜਾ ਕੇ ਨਾ ਦੁਬਾਰਾ ਕੰਡਾ ਕਰਾ ਕੇ ਲੈ ਗਿਆ ਵੀ ਕਿੰਨੀ ਘੱਟ ਹੈ। ਤੇ quanti manca ancora, brother?
Manca una bella pinzata.
Una bella pinzata?
Una bella.
ਕਹਿੰਦਾ ਇੱਕ ਪਿੰਸਾ ਘੱਟ ਆ ਉਹਦਾ। Eccolo.
Sì.
Dai, eccolo.
Sì, sì. Come lo dice lui.
Ok. A posto? Va bene? Pago lui, va bene? Cent... No, pago lui. cento, centottanta, no? ਲਓ ਵੀ ਹੁਣ ਆਪਾਂ ਆਪਣੀ ਗੱਡੀ ਲਾਵਾਂਗੇ ਮੂਹਰੇ ਮੂਹਰੇ ਤੇ ਇਹ ਆਉਣਗੇ ਆਪਣੇ ਮਗਰ ਮਗਰ, ਤੇ ਉੱਥੇ ਲੱਕੜਾਂ ਧਰਾ ਕੇ ਨਾ ਤੋਂ ਫਿਰ ਆਪਾਂ ਦਵਾਂਗੇ ਇਹਨੂੰ ਉੱਥੇ ਪੇਮੈਂਟ। ਇੱਥੇ ਧਰਾਵਾਂਗੇ ਤੋਂ ਲੱਕੜ ਆਪਾਂ। ਗੱਡੀ ਆਪਾਂ ਨੇ ਸਾਈਡ ਤੇ ਕਰਤੀ ਆਪਾਂ ਫੋਰਡ ਆਪਣੀ ਇੱਥੇ ਸਿੱਧੀ ਕਰਕੇ ਲਾ ਲਈ।
ਲੱਕੜੇ ਨਹੀਂ ਹੈਗੇ ਜਿਹੜੀ। Ok. Ma su dieci quintali questi?
Eh?
Su dieci quintali questi? Sembrano pochi.
No, no, perché ci, ci stanno questi.
ਹੋਰ ਹਰਮਨ ਸਿੰਘ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਤੁਸੀਂ ਵਧੀਆ ਵਧੀਆ।
ਠੀਕ ਠਾਕ, ਮੈਂ ਚੜ੍ਹਦੀ ਕਲਾ। First class. ਦੇਖ ਅੱਜ ਕੀ ਲੈਂਦਾ ਆਪਣੇ ਬਾਹਰ?
ਕੀ ਲਿਆਂਦੇ?
ਹੈ ਕੀ ਲੈਂਦਾ ਕੋਈ ਦੱਸ।
ਖਾਲੀ ਕੰਮ ਆ।
ਹੈ ਸੋਚ ਕੇ ਲੈਂਦਾ ਹੋਊਗਾ।
ਖਾਲੀ ਆ ਤੋ। ਅੱਛਾ, ਲੱਕੜਾਂ ਲਿਆਂਦੀਆਂ?
ਲੱਕੜਾਂ ਲੈਂਦੀ ਆ।
ਹਾਂ, ਚਲੋ ਵਧੀਆ ਹੋ ਗਿਆ ਨਾ।
ਆਹ ਦੇਖ।
ਵਾਹਵਾ ਲੈ ਆਂਦੀਆਂ ਤਾਂ ਨਹੀਂ?
ਦਸ ਕੁਇੰਟਲ ਲੈਂਦੀ ਆ।
ਚਲੋ ਵਧੀਆ ਹੋ ਗਿਆ। ਰੋਜ਼ ਰੋਜ਼ ਜਾਣ ਨਾਲੋਂ ਹਨਾ ਜੀ, ਹੁਣ ਵਧੀਆ ਮਹੀਨਾ ਲੰਘ ਜੂ, ਪੰਦਰਾਂ ਦਿਨ।
ਪੰਦਰਾਂ ਦਿਨ ਆਵਾਂ ਨਿਕਲ ਜਾਣੇ ਆਪਣੇ ਹਨਾ।
ਹਾਂਜੀ ਹਾਂਜੀ।
ਨਾ ਲੱਕੜ ਸੁੱਕੀ ਹੋਇਆ, ਸਿਆਲ 'ਚ ਥੋੜ੍ਹੀ ਦਿੱਕਤ ਆਉਂਦੀ ਹੈ, ਗਰਮੀ ਤਾਂ ਲੱਕੜ ਨੂੰ ਪਾਪੜ ਹੋ ਕੇ ਲੱਕੜ ਪਈ ਹੈ।
ਸਹੀ ਗੱਲ ਹੈ।
ਠੀਕ ਹੈ ਨੀ?
ਨਾ ਨਾ, ਵਧੀਆ ਹੋ ਗਿਆ।
ਹੁਣ ਇੰਪਾਸਟ ਵਗੈਰਾ ਬਣਾਉਣੀ ਹਲੇ?
ਹਾਂਜੀ ਹਾਂਜੀ, ਆਪਾਂ ਦੋ ਕਰੇਲਵਾਂ ਲੈ ਕੇ ਛੱਡ ਦਿੰਨੇ, ਇੱਕ ਉਹਨਾਂ ਦੀ ਫੜ ਲੈਂਦੇ ਹਾਂ।
ਆ ਬਾਪੂ ਦੀ ਗ੍ਰਿਲ ਫੜਨ, ਠੀਕ ਹੈ?
ਹਾਂਜੀ ਹਾਂਜੀ।
ਤੂੰ ਚੱਕ ਆਪਣਾ ਲਈ, ਮੈਂ ਲੈ ਕੇ ਬਾਪੂ ਦੀ ਗ੍ਰਿਲ, ਠੀਕ ਹੈ?
ਚਲੋ ਜੀ।
ਆਂਢ ਗੁਆਂਢ ਦੇ ਮਿੱਤਰੋ ਬਣੀ ਵੀ ਤੇ ਇਹੀ ਫਾਇਦਾ ਹੈ ਵੀ ਜਦੋਂ ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਤਾਂ ਆਪਾਂ ਆਪਣੇ ਗੁਆਂਢੀ ਤੋਂ ਮੰਗ ਸਕਦੇ ਹਾਂ, ਪਰ ਜਦੋਂ ਗੁਆਂਢੀ ਨੂੰ ਲੋੜ ਪੈਂਦੀ ਹੈ ਉਦੋਂ ਆਪਾਂ ਨੂੰ ਵੀ ਉਹਨਾਂ ਦੀ ਹੈਲਪ ਵਾਸਤੇ ਹਾਜ਼ਰ ਰਹਿਣਾ ਚਾਹੀਦਾ, ਤਾਂ ਇਹ ਗੱਲ ਬਣਦੀ ਆ। ਆਪਣੇ ਕੋਲ ਬਾਪੂ ਦੀ ਦੁਕਾਨ ਇਹਦੇ ਬੈਕ ਸਾਈਡ ਤੇ ਆਪਾਂ ਇਹਦੇ ਕੋਲੋਂ ਚੱਕਦੇ ਹਾਂ ਦੂਜੀ ਕਰੇਲੋ ਇਹਦੀ, ਤੇ ਦੋ ਟਰਾਲੀਆਂ ਲੱਕੜਾਂ ਚੱਕ ਕੇ ਅੰਦਰ ਫਟਾਫਟ ਆਪਾਂ ਲਾ ਦਾਂਗੇ। ਪੰਦਰਾਂ ਵੀਹ ਮਿੰਟ ਦਾ ਕੰਮ ਆ ਆਪਣਾ। Buongiorno signore.
Buongiorno signore lei.
Posso prendere carrello?
E ci vogliono cinquanta euro.
Eh, costa più carrello che legni, capito?
Come si dice in indiano?
India dice che trolley ਮਹਿੰਗੀ ਹੈ, ਲੱਕੜਾਂ ਸਸਤੀਆਂ।
cinquanta, come si dice?
ਪੰਜਾਹ ਯੂਰੋ।
Eh?
ਪੰਜਾਹ, cinquanta, ਪੰਜਾਹ।
Pigià.
ਪੰਜਾਹ।
Ah, pigià. In arabo si dice khamsa.
No, dopo dieci minuti lo porto, va bene?
Vabbè, dieci minuti, eh?
Sì, sì, di contati. Ciao, grazie, buon lavoro. ਲਓ ਬਈ। ਪਰ ਮੈਨੂੰ ਇੱਕ ਗੱਲ ਹੈਗੀ ਆ।
ਹਾਂਜੀ।
ਜਦ ਲੱਕੜ ਆਪ ਲੱਦ ਕੇ ਲੈ ਕੇ ਉਹਨਾਂ ਨੇ ਆਪਾਂ ਆਪਾਂ ਲੱਦ ਲੱਕੜਾਂ ਕੱਲੀਆਂ ਆਹ ਵਾਲੀਆਂ ਨਾ, ਜਿਹੜੀਆਂ ਮੰਨ ਲੈ ਪਾਟੀਆਂ ਪਾਟੀਆਂ ਕੱਲੀਆਂ।
ਹਾਂਜੀ।
ਪਰ ਇਹ ਉਹਦੇ ਜੁਗਾੜ ਜਿਹਦੇ ਵਿੱਚ ਦੂਈਆਂ ਵੀ ਆ ਗਈਆਂ, ਜਿਵੇਂ ਆਹ ਵੀ ਆ ਗਈਆਂ।
ਸਾਰੀਆਂ। ਹਾਂਜੀ, ਸਾਰੀਆਂ ਪਾਈਆਂ ਨੇ।
ਆਹ ਵੀ ਆ ਗਈਆਂ।
ਦਿੱਕਤ ਤਾਂ ਕੋਈ ਨਹੀਂ, ਅੱਗ ਲੱਗੀ ਨੇ ਵਧੀਆ ਇਹਨਾਂ ਨੂੰ ਨਾ, ਬਸ ਠੀਕ ਹੋ ਗਿਆ।
ਨਾ ਨਾ, ਚੱਲੀ ਜਾਣੇ ਵਿੱਚ ਵਿੱਚ।
ਇੱਧਰ ਮੇਰੇ ਮਿੱਤਰੋ ਬੀਬੀ ਸਿਮਰਨਜੀਤ ਕੌਰ ਨੂੰ ਮੈਂ ਜਾ ਕੇ ਲੱਕੜਾਂ ਦੇ ਉੱਪਰ ਲਿਆਂਦੀ ਜਾ ਕੇ।
ਸਤਿ ਸ਼੍ਰੀ ਅਕਾਲ ਜੀ।
ਆਹ ਦੇਖੋ ਤਾਂ ਸਿਮਰਨ ਨੇ ਗਵੰਤੀਆਂ ਪਾ ਲਈਆਂ ਤੇ ਅਸੀਂ ਰਲ ਕੇ ਕੰਮ ਕਰਾਂਗੇ।
ਠੀਕ ਹੈ ਜੀ। ਹਾਂਜੀ।
ਹਰਮਨ ਸਿੰਘ ਆਪਾਂ ਥੱਲੇ ਭੱਠੀ ਥੱਲੇ ਕਹਿੰਦਾ ਲੱਕੜਾਂ ਮੈਂ ਚਿਣੀ ਜਾਊਂਗਾ ਤੇ ਮੈਂ ਚੱਕ ਕੇ ਲੈ ਜਾਊਂਗਾ ਤੇ ਸਿਮਰਨ ਕਰ ਲਓ ਭਰੀ ਆਪਾਂ ਦੋ ਰੇਹੜੀਆਂ ਆਪਣੇ ਕੋਲ ਹੈਗੀਆਂ। ਠੀਕ ਹੈ ਮਾ ਤੇਰਾ ਬਾਈ ਇੰਨਾ ਕੰਮ ਮਤਲਬ ਬਣ ਗਈ, ਪਲੀਜ਼ ਪਰ ਫੇਵੋਰੇ ਬਸ ਲੱਕੜਾਂ ਭਰੀ ਜਾਈਂ, ਮੈਂ ਆਪੇ ਗੇੜੇ ਲਈ, ਠੀਕ ਹੈ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਓਕੇ ਜੀ।
ਉਸ ਤੋਂ ਬਾਅਦ ਵਿੱਚ ਲੱਕੜਾਂ ਧਰਾਉਣ ਤੋਂ ਬਾਅਦ ਫਿਰ ਤੇਰਾ ਘਰ ਦਾ ਜਿਹੜਾ ਕੰਮ ਹੋਊਗਾ ਉਹਦੇ ਵੀ ਤੇਰੀ ਆਪਾਂ ਪੂਰਾ ਪੂਰਾ ਯੋਗਦਾਨ ਕਰਾਵਾਂਗੇ ਆਪਾਂ, ਠੀਕ ਹੈ, ਰੋਜ਼ ਦੀ ਤਰ੍ਹਾਂ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ, ਠੀਕ। ਹਾਂ, ਠੀਕ ਹੈ ਜੀ।
ਐਗਰੀ ਹੈ ਨਾ?
ਹਾਂਜੀ ਹਾਂਜੀ।
ਚੱਲ ਠੀਕ ਹੈ, ਤੈਨੂੰ ਬਾਅਦ ਵਧੀਆ ਨਾ ਲੱਕੜਾਂ ਧਰਾ ਕੇ ਚਾਹ ਪਿਲਾ ਕੇ ਵਧੀਆ ਜਾ ਕੇ ਬਾਹਰ ਤੋਂ, ਠੀਕ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਕਾਫੀ ਨਹੀਂ ਕੈਪੂਚੀਨੋ ਪੀਣੀ ਹੈ?
ਓਕੇ ਜੀ। ਲਾਲਚ ਕਾਹਦਾ ਦਿੰਦੇ ਆ ਜੀ, ਮੈਂ ਬਿਨਾਂ ਲਾਲਚ ਤੋਂ ਹੀ ਤੁਹਾਡੇ ਨਾਲ ਆਪਾਂ ਇੱਕ ਦੂਜੇ ਦੀ ਹੈਲਪ ਕਰ ਦਿੰਦੇ ਹਾਂ।
ਨਹੀਂ ਫਿਰ ਵੀ ਕਾਫੀ ਪੀਣੀ, ਕੈਪੂਚੀਨੋ ਪੀਣੀ ਹੈ?
ਮੈਂ ਤਾਂ ਲਾਤੇ ਮੈਂ ਤੋਂ ਵੀ ਨਹੀਂ ਜੀ।
ਲਾਤੇ ਮੈਂ ਕਿਹਾ ਤਾਂ ਚਲੋ ਆਹ ਦੇਖੋ, ਮੈਂ ਟਰਾਲੀ ਭਰ ਲੈਂਦੀ ਆਪਾਂ ਇੱਕ ਤੇ ਇੱਕ ਅੰਦਰ ਖਾਲੀ ਹੋ ਰਹੀ ਹੈ, ਬਸ ਤੂੰ ਆ ਭਰੀ ਜਾਈਂ ਤੇ ਮੈਂ ਅੰਦਰ ਚਣੀ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
Okay, very good. ਐਦਾਂ ਕਹਿੰਦਾ ਕੰਪਰੋਮਾਈਜ਼ ਚੱਲੇ ਨਾ, ਹਰੇਕ ਕੰਮ ਦੇ ਵਿੱਚ ਪਤੀ ਪਤਨੀ ਦਾ ਸਾਥ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ ਨੀ।
ਹਾਂਜੀ ਹਾਂਜੀ। ਠੀਕ ਹੈ ਜੀ। ਬਿਲਕੁਲ ਜੀ।
ਤੇ ਪਤਨੀ ਤੋਂ ਬਿਨਾਂ ਪਤੀ ਅਧੂਰਾ ਹੈ, ਤੇ ਪਤਨੀ ਤੋਂ ਬਗੈਰ ਪਤੀ ਅਧੂਰਾ ਹੈ, ਤੇ ਪਤੀ ਤੋਂ ਬਗੈਰ ਪਤਨੀ ਵੀ ਅਧੂਰੀ ਹੈ, ਠੀਕ ਹੈ ਨਾ।
ਹਾਂਜੀ। ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਕੰਪਰੋਮਾਈਜ਼, ਓ ਮਾਈ ਗॉड।
ਓਕੇ।
ਲਓ ਜੀ,
ਹਾਂ, ਜਿੰਨੀ ਕੁ ਭਰੀ ਗਈ ਉਨੀ ਕੁ ਲੈ ਜਾਓ, ਹਨਾ ਜੀ।
ਹਾਂ ਬਸ ਬਹੁਤ ਨਹੀਂ ਪਰ ਰੋਟੀ ਨਹੀਂ ਲੱਗਣਾ ਹੁਣ ਦੀ।
ਹਾਂਜੀ।
Thank you ਸ਼ਾਮ, ਬਹੁਤ ਤੇਰਾ ਧੰਨਵਾਦ ਯਾਰ, ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਕਰਦਾ।
ਨਾ, ਧੰਨਵਾਦ ਦੀ ਕਿਹੜਾ। ਨਾ ਜੀ।
ਲੈ ਬਈ ਹੁਣ ਆਪਾਂ ਨਾ ਤਿੰਨ ਜਣੇ ਹੋ ਗਏ ਨਾ, ਹੁਣ ਆਪਾਂ ਨੇ ਮਿੰਟ ਤਿੰਨ ਲਾਉਣੇ ਆ, ਠੀਕ ਹੈ ਨੀ।
ਹਾਂਜੀ ਹਾਂਜੀ। ਸਹੀ ਹੈ ਜੀ।
ਬਸ ਤੇਰੇ ਆਹ ਖਾਲੀ ਕਰਦੀ ਕਰਦੀ ਆਹ ਭਰਦੀ ਆਇਆ, ਬਸ ਮੈਂ ਆਇਆ, ਮੈਂ ਗੱਡੀ ਮੋੜ ਕੇ ਹੈ।
ਹਾਂਜੀ। ਸਹੀ ਹੈ ਜੀ। ਓਕੇ ਜੀ।
ਕਿਵੇਂ ਕਹਿਣਾ ਉਹ, ਆਇਆ ਮੈਂ ਗੱਡੀ ਮੋੜ ਕੇ, ਆਇਆ ਮੈਂ ਗੱਡੀ ਮੋੜ ਕੇ, ਤੇਰੇ ਲਈ ਫਰਾਰੀ ਹੈ ਸ਼ਿੰਗਾਰੀ ਤੇਰੇ ਯਾਰ ਨੇ, ਹੈ
ਓਕੇ ਜੀ, ਓਕੇ। ਗੱਡੀ ਮੋੜ ਕੇ। ਹਾਂਜੀ, ਐਵੇਂ ਹੀ ਹੈ ਜੀ। ਪਤਾ ਨਹੀਂ ਜੀ, ਮੈਂ ਸੁਣਿਆ ਨਹੀਂ। ਗੱਡੀ ਮੋੜ ਕੇ ਬਸ ਇੰਨਾ ਕੁ ਪਤਾ।
ਜੱਜੀ ਵੀ ਆ, ਤੇਰੇ ਲਈ ਫਰਾਰੀ ਹੈ ਸ਼ਿੰਗਾਰੀ ਤੇਰੇ ਯਾਰ ਨੇ।
ਹਾਂਜੀ।
ਦੇਖੋ ਮਿੱਤਰੋ ਲੱਕੜਾਂ ਆਪਾਂ ਚੱਕਦੀਆਂ ਤੇ ਹੁਣ ਦੋ ਕਿਲੋ ਰਹਿ ਗਏ ਸਾਰੀਆਂ, ਥੱਲੇ ਸਾਰਾ ਭਰ ਗਿਆ ਸੀ ਮੇਰਾ ਆਪਣਾ ਭੱਠੀ ਥੱਲੇ ਨਾ ਸਾਰੀ ਲੱਕੜਾਂ ਭਰ ਗਿਆ, ਬਸ ਇੱਕ ਕਿਲੋ ਉੱਥੇ ਹੋਰ ਆਉਣੀ ਆ, ਬਾਕੀ ਆਪਾਂ ਨੂੰ ਭਰ ਕੇ ਰੱਖਣੀ ਪੈਣੀ ਆ ਹੁਣ।
ਫਿਰਦੇ ਹਾਂ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ, ਠੀਕ ਹੈ। ਆਹੀ ਭਰ ਕੇ ਰੱਖ ਲਾਂਗੇ ਇੱਕ ਐਵੇਂ।
ਹਾਂ ਬਸ ਆਹ ਲੱਦ ਲਈ, ਬਾਕੀ ਭਰ ਕੇ ਰੱਖਣਾ ਬਾਅਦ ਚੋਂ।
ਠੀਕ ਹੈ ਜੀ।
ਚਾਹ ਪੀਣੀ ਹੁਣ?
ਮੈਂ ਕਹਿੰਦੀ ਟਾਈਮ ਤਾਂ ਰੋਟੀ ਦਾ ਹੋਣੇ ਵਾਲਾ ਹੋਇਆ। ਕਿੰਨਾ ਟਾਈਮ ਹੋ ਗਿਆ ਜੀ?
ਨਹੀਂ ਟਾਈਮ ਰੋਟੀ ਕਿੱਥੇ ਹੋਇਆ, ਟਾਈਮ ਤਾਂ ਸਾਢੇ ਦਸ ਹੋਏ ਹਾਲੇ।
ਸਾਢੇ ਦਸ ਹੋਏ ਜੀ। ਅੱਛਾ।
ਹੂੰ ਆ ਰਹੀ ਚੁਣ ਕੁਣ ਮੈਂ ਚੱਕ ਦਿੰਦਾ ਤੇ ਤੂੰ ਜਾ ਕੇ ਆਪਣੀ ਸ਼ੈਲਫ ਚੈੱਕ ਕਰਿਓ, ਠੀਕ ਹੈ।
ਮੈਂ ਤਾਂ ਠੀਕ ਹੈ ਜੀ। ਠੀਕ ਹੈ ਜੀ, ਜਾਣਾ ਚਾਹ ਪੀਣ?
ਪੀਣ ਚਾਹ ਘੜੀ ਬਾਹਰ ਲੜਾਈ ਲੱਗੀ ਵੀ ਇੰਜੋਇਮੈਂਟ ਜਿੰਨਾ ਕਰ ਲਿਆ ਕਰ ਲਿਆ, ਕਿਆ ਪਤਾ, ਠੀਕ ਨਹੀਂ।
ਚਲ ਠੀਕ ਹੈ ਜੀ। ਹਾਂ ਚਲੋ ਠੀਕ ਹੈ ਜੀ, ਠੀਕ ਹੈ, ਉਹ ਤਾਂ ਹੈ ਹੀ ਹੈ ਜੀ।
ਚੱਲ
ਆਹ ਭਰਦੀ ਆ ਵੀ ਰਹਿ ਗਈ ਜਿਹੜਾ ਪਾਣਾ ਪਾ ਦੀ।
ਇਹ ਕਰ ਲਓ ਬਾਪੂ ਜੀ ਕਰ ਲਓ ਉਧਰ ਵਾਲੀ, ਇਹ ਸਾਫ਼ ਕਰ ਦੇ, ਇਹ ਉਧਰ ਖੜਾ ਸਾਫ਼ ਕਰਕੇ ਇਹਨੂੰ ਆਪਾਂ ਦੂਜੀ ਲਾ ਦੇਣਾ ਲੱਕੜਾਂ ਹੋਰ ਦਿਖਾਉਣਾ।
ਅੱਛਾ ਜੀ, ਇਹ ਸਾਫ਼ ਕਰਦਾ ਮਾੜੀ ਜਿਹੀ। ਠੀਕ ਹੈ ਜੀ।
ਮੇਰੇ ਤੋਂ ਲੱਕੜਾਂ ਆਪਣੀਆਂ ਕਿੰਨੀਆਂ ਕੁ ਲੱਗ ਗਈਆਂ ਨੇ। ਆਹ ਦੇਖ ਇੱਧਰ ਥੱਲੇ ਸਾਰੀ ਜਿਹੜੀ ਪੱਠੀ ਆ ਹੇਠਲਾ ਪਾਸਾ ਸਾਰੀ ਲੱਕੜਾਂ ਭਰ ਗਿਆ। ਹੁਣ ਤਾਂ ਨਹੀਂ ਆਉਂਦੀ, ਅੱਧੀ ਕਿਲੋ ਹੋਰ ਪਈ ਬਾਹਰ।
ਉਹ ਫਿਰ ਬਾਹਰ ਹੀ ਰੱਖ।
ਜਾਂ ਇਹ 'ਚ ਭਰ ਕੇ ਰੱਖ ਦਾਂਗੇ ਇਹ 'ਚ ਹਨਾ। ਮੈਂ ਕਹਿੰਦਾ ਆਹ ਵੀ ਥੱਲੇ ਪੂਰੀ ਆਉਣੀ ਹੈਗੀ। ਲੱਕੜਾਂ ਵੱਧ ਦੇ ਗਿਆ, ਰੂੰਗੇ ਲੱਕੜ ਦੇ ਗਿਆ ਆਪਾਂ ਨੂੰ। ਨਹੀਂ ਤਾਂ ਆਪਣੀ ਭੱਠੀ ਤੇ ਦਸ ਕੁਇੰਟਲ ਲੱਕੜ ਐਨ ਪੂਰੀ ਪੂਰੀ ਕੰਪਲੀਟ ਪਰਫੈਕਟ ਆਉਂਦੀ ਆ। ਲੱਕੜਾਂ ਲੁੱਕੜਾਂ ਦਾ ਕੰਮ ਕਰ ਮਿੱਤਰੋ ਆਪਾਂ ਨੇ ਸਾਰਾ ਨਿਬੇੜਤਾ ਕਰਤਾ ਕੰਪਲੀਟ, ਤੇ ਹੁਣ ਆਪਾਂ ਚੱਲਦੇ ਆਂ ਬਾਹਰ ਤੇ ਚਾਹ ਪੀਣ ਵਾਸਤੇ। ਜਿੱਦਾਂ ਸਿਮਰਨ ਨੇ ਪਹਿਲਾਂ ਪ੍ਰੋਮਿਸ ਕੀਤਾ ਸੀ ਆਪਾਂ ਨੇ ਵੀ ਇਹ ਆਪਣੀ ਹੈਲਪ ਕਰਾਊਗੀ ਤੇ ਆਪਾਂ ਇਹਨੂੰ ਚਾਹ ਪਾਣੀ ਪਿਲਾ ਕੇ ਲੈ ਕੇ ਆਵਾਂ। ਵੈਸੇ ਚਾਹ ਪਾਣੀ ਪਿਲਾਉਣੀ ਹੁੰਦੀ ਵੈਸੇ ਵੀ, ਚੱਲ ਦਾ ਬਹਾਨਾ ਜਿਹਾ ਬਣ ਜਾਂਦਾ ਇੱਕ ਹਨਾ।
ਹਾਂਜੀ, ਵੈਸੇ ਵੀ ਚੱਲੇ ਹੁੰਦਾ ਬਹਾਨਾ ਜਾ ਹੁੰਦਾ। ਹਾਂਜੀ
ਤੇ ਹਰਮਨ ਨੇ ਮੰਗਾਈ ਆ ਕਫੇ, ਤੇ ਹਰਮਨ ਨੂੰ ਕਫੇ ਲੈ ਦਿੰਦੇ ਆ ਤੇ ਆਪਾਂ ਪੀ ਕੇ ਆਉਂਦੇ ਹਾਂ ਬਾਹਰ ਤੇ ਜਾ ਕੇ ਚਾਹ। ਤੇ ਉਸ ਤੋਂ ਬਾਅਦ ਫਿਰ ਆਪਾਂ ਹੋਰ ਹਲੇ ਬਹੁਤ ਕੰਮ ਕਰਨੇ। ਹਾਲੇ ਤਾਂ ਮਿੱਤਰੋ ਦਿਨ ਦੀ ਸ਼ੁਰੂਆਤ ਹੋਈ ਆ, ਐਡਾ ਵੱਡਾ ਪਹਾੜ ਜਿੱਡਾ ਦਿਨ ਪਿਆ ਤੇ ਪਹਾੜਾਂ ਜਿੱਡੇ ਹੀ ਕੰਮ ਕਰਨੇ ਅੱਜ ਆਪਾਂ ਨੇ, ਦੇਖਿਓ ਤੁਸੀਂ ਫਿਰ। ਲਓ ਵੀ ਮਿੱਤਰੋ, ਆਪਾਂ ਨੇ ਆਰਡਰ ਕੀਤੀ ਆ ਆਪਣੀ ਕਫੇ ਮੱਕਿਆ ਤੋਂ ਤੇ ਸਿਮਰਨ ਨੇ ਲਾਤੇ ਮੱਕਿਆ ਤੋਂ।
ਹਾਂਜੀ, ਲਾਤੇ ਮਕਿਆਤੋ।
ਹੈ ਇਹ ਜਿਹਦੇ ਮੱਖਣੀ ਆਉਣੀ ਹੋਣੀ ਹੈ
ਠੰਡਾ ਹੋ ਇੱਕ ਥੋੜਾ ਠੰਡਾ ਹੋ ਜਾਂਦਾ ਹੈ ਜੀ ਤੇ ਇੱਕ ਚੀਨੀ ਚੰਗੀ ਤਰ੍ਹਾਂ ਘੁਲ ਜਾਂਦੀ ਹੈ ਜੀ।
ਫਿਰ ਵੀ ਮੈਂ ਕਦੀ ਇਹਨੂੰ ਨੂੰ ਨੂੰ ਮਧਾਣੀ ਲੱਗਣ ਲੱਗੀ ਚਮਚੇ ਵਿੱਚ ਕਿਤੇ ਕਿਤੇ, ਮੈਂ ਕਿਤੇ ਚ ਮੱਖਣੀ ਨਿਕਲਣੇ ਵਿੱਚ ਵਿੱਚ।
ਸਹੀ ਗੱਲ ਹੈ ਜੀ।
ਤੇ ਹਰਮਨ ਵਾਸਤੇ ਮਿੱਤਰੋ ਆਪਣੇ ਕਫੇ ਪੈਕ ਕਰਵਾ ਲਈਏ ਤੇ ਹੁਣ ਪੈਸੇ ਦੇ ਕੇ ਤੇ ਆਪਾਂ ਫਿਰ ਚੱਲਦੇ ਹਾਂ। ਲਓ ਜੀ ਮਿੱਤਰੋ, ਚਾਹ ਪਾਣੀ ਪੀ ਲਿਆ ਆਪਾਂ ਨੇ, ਤੇ ਜੇ ਮੈਂ ਹੋਰ ਕੰਮ ਕਰ ਰਿਹਾ ਜੀ ਕੋਈ ਹੁਣ ਮੇਰੀ ਕੀ ਹੈਲਪ ਕਰਾਵਾਂ ਘਰ ਦੇ ਵਿੱਚ ਕੋਈ?
ਹਾਂਜੀ ਹਾਂਜੀ, ਥੋੜਾ ਮਾਰਕੀਟ ਜਾ ਕੇ ਆਉਣਾ ਜੀ ਬਾਅਦ ਚ, ਬਸ ਘਰ ਦੇ ਤਾਂ ਕੰਮ।
ਮਾਰਕੀਟ ਦਾ ਤਾਂ ਰੋਜ਼ ਹੀ ਹੁੰਦਾ, ਮਾਰਕੀਟ ਕਿਹੜਾ ਪਹਿਲੀ ਵਾਰ ਜਾਣਾ ਆਪਾਂ ਅੱਜ, ਮਾਰਕੀਟ ਦਾ ਰੋਜ਼ ਹੀ ਹੁੰਦਾ।
ਹਾਂਜੀ, ਬਾਕੀ ਘਰ ਦਾ ਕੰਮ ਤਾਂ ਹੋਇਆ ਹੋਇਆ ਹੈ ਜੀ ਸਾਰਾ। ਹਾਂਜੀ ਹਾਂਜੀ।
ਨਿਬੇੜਾ ਸਾਰਾ ਕੰਮ? ਲੈ ਵੀ ਠੀਕ ਹੈ, ਤੇ ਆਪਾਂ ਹਰਮਨ ਨਾਲ ਕਰਾ ਦਿੰਦੇ ਹਾਂ, ਠੀਕ ਹੈ?
ਠੀਕ ਹੈ।
ਇੰਪਾਸਟੋ ਇੰਪੂਸਟੋ ਬਣਾ ਦਿੰਦੇ ਤੇ ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਮਾਰਕੀਟ, ਹਨਾ?
ਠੀਕ ਹੈ।
ਠੀਕ ਹੋ ਗਿਆ?
ਓਕੇ ਜੀ।
ਖੁਸ਼?
ਸਹੀ ਹੈ ਜੀ।
ਲੈ ਵੀ ਮਿੱਤਰੋ, ਪਹੁੰਚ ਗਏ ਆਪਾਂ ਆਪਣੇ ਘਰੇ। ਲੈ ਵੀ ਹਰਮਨ ਸਿੰਘ ਕਫੇ ਤੇ ਇੰਪਾਸਤੋ ਬਣਾਉਣੀ ਹਲੇ ਆਟਾ ਉਹਦਾ ਮੈਗੀਆਂ ਚੱਕ ਲਿਆ ਮੈਂ, ਠੀਕ ਹੈ?
ਓਕੇ, thank you. ਆਟਾ ਚਾਹੀਦਾ? ਹਾਂਜੀ, ਲਿਆਓ ਦੋ ਤਿੰਨ ਬੋਰੀਆਂ।
ਬਸ ਠੀਕ ਹੈ, ਚੰਗਾ ਸ਼ਾਮ ਆਇਆ ਫਿਰ ਮੈਂ, ਠੀਕ ਹੈ? ਇੰਪਾਸਤੋ ਬਣਾ ਕੇ, ਠੀਕ ਹੈ?
ਠੀਕ ਹੈ ਜੀ।
ਹੁਣ ਮਿੱਤਰੋ ਟਾਈਮ ਪੌਣਾ ਇੱਕ ਹੋ ਗਿਆ ਤੇ ਆਪਾਂ ਨਹਾ ਧੋ ਕੇ ਰੈਡੀ ਹੋ ਗਏ ਆ। ਸਾਡੇ ਤੁਸੀਂ ਪੈਂਥਰੀ ਨੂੰ ਮਿਲੋ। ਪੈਂਥਰੀ ਇੱਧਰ ਦੇਖੋ, ਸਾਰਿਆਂ ਨੂੰ ਕਹੋ ਕਹਿ ਮੈਂ ਕੋਈ ਕੰਮ ਨਹੀਂ ਕੀਤਾ ਅੱਜ, ਨਾ ਮੈਂ ਲੱਕੜਾਂ ਧਰਾਈਆਂ ਹੈ, ਨਾ ਮੈਂ ਕੋਈ ਕੰਮ ਨਹੀਂ ਕੀਤਾ ਅੱਜ। ਮੈਂ ਕਹਿ ਮੈਂ ਵਿਹਲਾ ਬਸ, ਕਹਿ ਬਸ ਮੈਂ ਵਿਹਲਾ। ਇਹ ਕਹਿ ਦੇ। ਇਹ ਮੌਜ ਮਸਤੀ ਪੈਂਤੀ ਦੀਆਂ। ਹੋਰ ਜੀ ਠੀਕ ਠਾਕ ਨਾਲ ਹੀ?
ਹਾਂਜੀ ਹਾਂਜੀ, ਵਧੀਆ ਜੀ, ਠੀਕ ਠਾਕ ਹਾਂਜੀ।
ਬਸ ਠੀਕ ਹੈ। ਤੇ ਮਿੱਤਰ ਹੁਣ ਟਾਈਮ ਹੋ ਗਿਆ ਆਪਣਾ ਰੋਟੀ ਪਾਣੀ ਖਾਣ ਦਾ, ਤੇ ਯਾਰ ਥੱਕੇ ਪਏ ਆ ਹਨਾ। ਮਤਲਬ ਅੱਗੇ ਲੱਕੜਾਂ ਲੈ ਕੇ ਆਉਂਦੇ ਸੀਗੇ ਇੱਕ ਟਰਾਲੀਆਂ, ਦੋ ਟਰਾਲੀਆਂ, ਤੇ ਅੱਜ ਤਾਂ ਆਪਣੇ ਕਈ ਟਰਾਲੀਆਂ ਧਰਾ ਲਈਆਂ ਇਕੱਠੀਆਂ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਰ ਫਾਇਦਾ ਵੀ ਮਿੱਤਰੋ ਹੈਗਾ ਇਦਾਂ, ਮੰਨ ਲਓ ਆਪਾਂ ਹੁਣ ਇੱਕ ਵਾਰੀ ਅੱਗੇ ਹੁੰਦਾ ਸੀਗਾ ਇੱਕ ਦਿਨ ਛੱਡ ਕੇ, ਦੋ ਦਿਨ ਛੱਡ ਕੇ ਆਪਾਂ ਨੂੰ ਜਾਣਾ ਪੈਂਦਾ ਸੀਗਾ, ਤੇ ਹੁਣ ਇਦਾਂ ਹੋਣਾ ਵੀ ਹੁਣ ਇੱਕ ਵਾਰ ਲੱਕੜਾਂ ਧਰਾ ਦੀਆਂ ਸਾਰੀ ਥੱਲੇ ਐਨ ਚਿਣਦੀਆਂ ਪੂਰੀ ਨੱਕੋ ਨੱਕਾ ਐਨ ਥੱਲੇ ਭੱਠੀ ਭਰਤੀ ਆ। ਤੇ ਹੁਣ ਆਪਾਂ ਨੂੰ ਪੰਦਰਾਂ ਵੀਹ ਦਿਨ ਮੌਜ ਹੈ, ਪੰਦਰਾਂ ਵੀਹ ਲੱਕੜਾਂ ਕੀ ਦੇਖਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਖਾਣ ਨੂੰ ਕੀ, ਮੈਂ ਭੁੱਖ ਬਹੁਤ, ਢਿੱਡ ਮੇ ਚੂਹੇ ਕਤਰ ਕਤਰ ਕਰ ਰਹੇ ਹਨ।
ਹਾਂਜੀ, ਅੱਜ ਮੈਂ ਬਣਾਈ ਸੀਗੀ ਜੀ ਰੋਟੀ।
ਕਾਹਦੀ ਰੋਟੀ ਬਣਾਈ ਅੱਜ?
ਆਲੂ ਪਾ ਕੇ, ਪਿਆਜ਼ ਪਾ ਕੇ, ਦਾਲ ਪਾ ਕੇ, ਸਾਰਾ ਕੁਝ ਮਿਕਸ ਕਰਕੇ ਜੀ, ਦਹੀਂ ਨਾਲ ਬਣਾਈ ਹੈ ਜੀ।
ਹਾਂ, ਰੋਟੀ ਦੇ ਨਾਂ ਵੀ ਰੱਖਣਾ ਕੋਈ, ਇੱਕ ਤਾਂ ਸਿੰਪਲ ਰੋਟੀ ਹੁੰਦੀ ਆ,
ਹਾਂਜੀ, ਹੁਣ ਉਹਦਾ ਮੈਨੂੰ ਨਾਂ ਨਹੀਂ ਪਤਾ ਜੀ ਕੀ ਰੱਖੀ, ਲੂਣ ਮਿਰਚ ਵਾਲੀ ਰੋਟੀ ਜੀ।
ਲੂਣ ਮਿਰਚ ਰੋਟੀ ਦਹੀਂ ਦੇ ਨਾਲ। ਲਓ ਵੀ ਬਣਾਓ, ਭੁੱਖ ਬਹੁਤ ਲੱਗੀ ਹੋਈ ਆ।
ਹਾਂਜੀ। ਠੀਕ ਹੈ।
ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਮਿੱਤਰੋ ਐਰੋਸਪੇਨ ਹਲੇ ਆਪਣਾ ਸਮਾਨ ਲਿਆਉਣ ਤੇ ਰਹਿੰਦਾ ਐਰੋਸਪੇਨ ਵਾਲਾ, ਠੀਕ ਹੈ?
ਹਾਂਜੀ ਹਾਂਜੀ, ਠੀਕ।
ਲਿਆਓ ਫਿਰ ਰੋਟੀ ਪਾਣੀ। ਕਿੱਧਰ ਗਈ ਪੈਂਥਰੀ ਆਪਣੀ? ਪੈਨ ਤੂੰ ਕੀ ਦੇਖਦੀ ਆ? ਇਹ ਦੇਖਦੇ ਵੀ ਕਿਹਦੇ ਨਾਲ ਗੱਲਾਂ ਬਾਤਾਂ ਕਰਦੇ ਆ, ਕਿਹਦੇ ਨਾਲ ਗੱਲਾਂ ਕਰਦੇ ਆ, ਹੂੰ ਕਿਹਦੇ ਨਾਲ ਗੱਲਾਂ ਕਰਦੇ ਆ ਬਾਈ, ਹਨਾ ਪੈਂਥਰੀ?
ਹਾਂਜੀ।
ਹਨਾ ਪੈਂਥਰੀ, ਆ ਤੇਰੀ ਬਾਲ ਦੇਖ, ਆਈ ਤੇਰੀ ਬਾਲ। ਇਹ ਬਾਲ ਆਪਕੀ ਹੈ।
ਬੋਲਾਂ ਤਾਂ ਬਹੁਤ ਆ, ਦੇਖੋ ਜੀ, ਦੋ ਆ ਬੋਲਾਂ ਨੇ, ਬੋਲਾਂ ਨਾਲ ਤਾਂ ਰੱਜਦਾ ਹੀ।
ਇਹਨਾਂ ਬਾਲਾਂ ਨਾਲ ਵੱਧ ਖੇਡਦੇ ਮਿੱਤਰੋ ਇਹ, ਕਿਉਂ ਇਹ ਬਾਲ ਹੈਗੀ ਹਲਕੀ ਤੇ ਆਹ ਹੈਗੀ ਥੋੜੀ ਭਾਰੀ। ਇਹ ਜਾਂ ਮਾਰਦਾ ਪੈਰ ਇਹਦੇ ਪਰ ਪੈਰ ਸੱਟ ਵੀ ਲੱਗਦੀ ਨਹੀਂ ਲੱਗਦਾ ਮੈਨੂੰ, ਹਨਾ?
ਹਾਂਜੀ।
ਇਹਨੂੰ ਮਾਰਦਾ ਭੱਜੀ ਫਿਰਦੀ ਨਾ ਬੇਨਤੀ। ਆਹ ਤੇਰੀ ਬਾਲ ਹੈ, ਆਹ ਤੇਰੀ ਬਾਲ ਹੈ, ਚਿੜੀ ਜੀ ਹੈ ਇਹ, ਚਿੜੀ ਜੀ ਹੈ, ਚਿੜੀ ਜੀ ਹੈ। ਖਾਈ ਸੱਚ ਸੱਚ ਖਾਈ ਹੁੰਦੀ ਆ। ਅਰੇ ਪੈਂਥਰੀ,
ਐ ਨੇ ਛਾਲ ਮਾਰਨੀ ਪੈ ਫੜਾ ਦੇ।
ਪੈਂਥਰ ਇੱਧਰ ਅਰੇ ਪੈਂਥਰ ਦੇ। One two ready steady and go.
ਇਹ ਨਾ ਉਹ ਬਾਲ ਟੱਪਾ ਨਹੀਂ ਖਾਂਦੀ, ਜਿਹੜੀਆਂ ਦੀ ਗਰੀ ਉਹ ਬਲੂ ਜੀਆਂ ਬਾਲਾਂ ਨੇ, ਉਹ ਟੱਪਾ ਖਾਂਦੀ ਆ, ਉਹਦੇ ਪਿੱਛੇ ਫਿਰ ਭੱਜਦਾ ਨਹੀਂ, ਐਵੇਂ ਫੜਦਾ ਤੇ ਟੱਪਾ ਨਹੀਂ ਖਾਂਦੀ ਬਾਲ ਨਾ।
ਹਾਂ, ਅਰੇ ਇਹ ਚੱਕੀ ਚੱਕੀ ਬੋਲ।
ਕਹਿੰਦੀ ਲੈ ਹੱਥ ਬੈਠੂਗਾ ਫਿਰ ਮਾਰੂਗਾ, ਲੈ ਲੈ।
ਹਾਂ ਤੇਰੀ ਕਿੱਡੀ ਲੰਬੀ ਕਿੱਕ ਮਾਰੀ ਓਏ, ਉਹ ਤੂੰ ਤਾਂ ਤੋਤੀ ਬਣ ਗਿਆ। ਦੇਖੇ ਫੜੀ ਬੇਟਾ ਬੋਲਦੇ ਕਿਵੇਂ ਤੋਂ ਦੇਖੋ।
ਹਾਂਜੀ ਹਾਂਜੀ ਖੇਡਦਾ।
ਹੈ ਪੈਂਥਰੀ, ਇਹ ਪੈਂਥਰੀ
ਲੈ, ਇਹਨੂੰ ਇੱਕ ਜਣਾ ਨਾਲ ਚਾਹੀਦਾ ਬਸ, ਇਹਨੂੰ ਖੜਾਈ ਜਾਵੇ।
ਆਹ ਦੇਖੀ, ਆਹ ਦੇਖੀ, ਆਹ ਇਹ ਭਾਰੀ ਹੈ ਤੇ ਡਰਦੇ ਵੀ ਇਸ ਨਾ। ਆ ਤਾਂ ਪੈਰ ਦਾ ਮਿੱਤਰੋ ਜਮੀ ਹਾਕੀ ਹੋਇਆ ਬਸ, ਆ ਤਾਂ ਪੈਰ ਜਮੀ ਹਾਕੀ ਆ। ਦੇਖਾ ਦੇਖ, ਇਹ ਐ ਬਹੁਤ ਮਾਰਦਾ ਹਾਕੀ, ਅਰੇ ਹਾਕੀ ਇਹਦਾ ਪੈਰ ਮਿੱਤਰੋ। ਆਦੇ ਉੱਪਰ ਚੂਹਾ ਬਣਿਆ, ਉੱਪਰ ਚੂਹਾ ਆ ਦੇ। ਬਸ ਭੁੱਖ ਲੱਗੀ।
ਇਹ ਸਾਰੇ ਦੇੜ ਤੇ ਮਾਰ ਮਾਰ ਕੇ, ਹਾਂ ਨਾ, ਸਾਰੇ ਢੇੜ ਤੇ ਹੁਣ।
ਹਾਂ ਲੈ ਸ਼ਮਾ ਫਿਰ ਲੈ ਰੋਟੀ, ਭੁੱਖ ਲੱਗੀ ਬਹੁਤ ਜ਼ਿਆਦਾ ਯਾਰ।
ਹਾਂਜੀ ਹਾਂਜੀ ਹਾਂਜੀ, ਪਾਣੀ ਜੀ।
ਲਿਆਓ ਜੀ, ਕਰੋ ਚੈੱਕ ਮਿੱਤਰੋ, ਮਿੱਸੀਆਂ ਰੋਟੀਆਂ ਤੇ ਨਾਲ ਯੋਗੁਰਟ ਦਹੀਂ। ਅੱਜ ਥੋੜਾ ਲੰਚ ਥੋੜਾ ਜਿਹਾ ਹਲਕਾ ਹਲਕਾ ਹੋ ਰਿਹਾ ਆਪਣਾ, ਹਨਾ?
ਹਾਂਜੀ
ਹਲਕਾ ਹਲਕਾ। ਅੱਜ ਜਿੰਨਾ ਕੰਮ ਭਾਰੀ ਕੀਤਾ ਓਨਾ ਲੰਚ ਹਲਕਾ ਠੀਕ ਹੋ ਗਿਆ।
ਹਾਂਜੀ।
ਤਾਂ ਮਨ ਤਾਂ ਇਹਦਾ ਵੀ ਖਾਣ ਨੂੰ ਕੁਝ ਕੁਝ ਵਧੀਆ ਚੀਜ਼ ਬਣੂਗੀ, ਮਤਲਬ ਐਨ ਕੋਈ ਪਨੀਰ ਪਨੂਰ ਆਊਗਾ, ਮਟਰ ਪਨੀਰ, ਸ਼ਾਹੀ ਪਨੀਰ
ਡਿਸ਼ ਹੋਰ ਵੀ ਹੈਗੀ ਆ ਜੀ, ਉਹ ਵੀ
ਨਾ। ਵੈਸੇ ਹੈ ਇਹ ਬਿਲਕੁਲ ਬੈਸਟ ਆਪਸ਼ਨ ਹੈ ਮਿੱਤਰੋ ਇਹ। ਕਈ ਵਾਰ ਦਾਲ ਸਬਜ਼ੀ ਬਚ ਰਹਿੰਦੀ ਹੈ ਨਾ, ਤੇ ਉਸ ਰੋਟੀ ਦਾ ਆਟਾ ਗੁੰਨੋ ਤੇ ਰੋਟੀ ਖਾਓ ਤੇ ਪ੍ਰਭੂ ਕੇ ਗੁਣ ਗਾਓ, ਹਨਾ?
ਇਹ ਵਿੱਚ ਮੈਂ ਬੇਸਣ ਵੀ ਪਾਇਆ ਜੀ ਰੋਟੀ ਦੇ ਵਿੱਚ, ਥੋੜਾ ਜਿਹਾ ਪਿਆ ਹੁੰਦਾ ਛੋਲਿਆਂ ਦਾ ਆਟਾ ਲਿਆਂਦਾ ਹੋਇਆ, ਉਹ ਵੀ ਵਿੱਚ ਪਾਇਆ ਜੀ, ਬੇਸਣ ਵੀ ਪਾਇਆ।
ਅੱਛਾ, ਪ੍ਰੋਟੀਨ ਦੀ ਮਾਤਰਾ ਪੂਰੀ ਕਰਤੀ ਆ।
ਹਾਂਜੀ ਹਾਂਜੀ, ਇਹਦੇ ਵਿੱਚ ਹੋਰ ਜੀਰਾ, ਹਰੀਆਂ ਮਿਰਚਾਂ, ਅਦਰਕ ਸਾਰਾ ਉਹ ਕੁੱਟ ਕੇ ਸਾਰਾ ਪਾਇਆ ਜੀ। ਇਹ ਤਾਂ ਕੱਲੀ ਦਾਲ ਨਹੀਂ ਪਾਈ ਹੈਗੀ ਜੀ, ਸਾਰਾ ਸਮਾਨ ਪਾਇਆ।
ਠੀਕ ਹੋ ਗਿਆ ਫਿਰ ਤਾਂ, ਵਧੀਆ ਹੋ ਗਿਆ। ਕੱਲੇ ਦਾ ਠੀਕ ਹੋ ਗਿਆ, thank you thank you ਹੋ ਗਿਆ ਫਿਰ ਤਾਂ, ਵੈਰੀ ਮੱਚ ਹੋ ਗਿਆ। ਪੈਂਥਰੀ ਆ ਜਾ, ਇਹ ਪੈਂਥਰੀ ਆ ਜਾ।
ਇੱਥੇ ਮਾਰਦਾ ਬੋਲਾ ਜੀ ਮੈਂ। ਇਹਦਾ ਸਵੇਰ ਦਾ ਤਿੰਨ ਚਾਰ ਕਰ ਗਿਆ, ਰੋਟੀ ਪਾਣੀ ਖਾ ਗਿਆ ਆਪਣਾ ਨਾ।
ਹਾਂਜੀ।
ਹਾਂਜੀ, ਕਿੱਧਰ ਚੱਲੇ ਤੁਸੀਂ ਹੁਣ? ਚੱਲ ਬਈ। ਤੇ ਮਿੱਤਰੋ, ਆਪਣਾ ਗੁਰਸ਼ਾਨ ਸਿੰਘ ਵੀ ਆ ਗਿਆ ਸਕੂਲ ਤੋਂ। ਉਹ ਪਾਪਾ ਦੀ ਪੁੱਤਰੀ ਆ ਗਈ ਓਏ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ?
ਵਧੀਆ।
ਹੈਂ?
ਵਧੀਆ।
ਐਨ ਵਧੀਆ?
ਵਧੀਆ।
ਕਿਵੇਂ ਰਿਹਾ ਅੱਜ ਦਿਨ ਫਿਰ ਸਕੂਲ ਦੇ ਵਿੱਚ?
ਠੀਕ ਰਿਹਾ।
ਐਨ ਘੈਂਟ ਰਿਹਾ? ਐਨ ਵਧੀਆ ਟੌਪ ਦਾ।
ਘੈਂਟ ਪੂਰਾ।
ਠੀਕ ਹੋ ਗਿਆ।
ਹੋਰ
ਠੰਡ ਲੱਗਦੀ ਹੈ?
ਚਲੋ ਉੱਪਰ ਚਲੋ ਛੇਤੀ।
ਉਹ ਮੈਂ ਥੱਲੇ ਧੁੱਪ ਖੜ ਗਿਆ ਬਾਹਰ। ਆ ਗਿਆ ਸ਼ਾਨ ਸਿੰਘ, ਆ ਗਿਆ ਸਕੂਲ ਤੋਂ। ਉੱਪਰ ਠੰਡ ਹੀ ਹੈ ਜੀ ਹਨਾ?
ਠੰਡ ਜੀ ਹੈ, ਹਾਂਜੀ, ਛਾਵਾਂ ਜਾਂਦੇ ਠੰਡ ਲੱਗਦੀ ਹੈ, ਧੁੱਪ
ਗਰਮੀ ਹੈ।
ਹਾਂ, ਮੈਂ ਤਾਂ ਹੀ ਇੱਥੇ ਖੜਾ ਧੁੱਪੇ, ਮੈਂ ਕਹਿੰਦਾ ਖੜਾ ਧੁੱਪ ਸੇਕਦਾ ਬੈਠਾ।
'ਚ ਗਰਮੀ ਹੈ ਜੀ।
ਮੈਂ ਯਾਰ ਸ਼ਾਨ ਆਉਣੇ ਵਾਲਾ ਹੁਣ, ਉਹਨੂੰ ਲੈ ਕੇ ਉੱਪਰ ਨੂੰ ਜਾਣਾ।
ਹਾਂਜੀ।
ਆ ਖੋਲਦੇ ਬਟਨ, ਉੱਪਰ ਵਾਲੀ ਗਰਮੀ ਹੁੰਦੀ ਆ। ਖੋਲਿਆ ਓਏ। ਇੱਥੇ ਖੜਾ ਦੋ ਮਿੰਟ, ਧੁੱਪ ਕਹਿੰਦੇ ਸੂਰਜ ਦੇਖ। ਓਏ ਸੂਰਜ
ਨਹੀਂ ਨਹੀਂ, ਚਲੋ।
ਅੱਛਾ।
ਲੈ ਵੀ ਸ਼ਾਨ ਸਿਆ, ਆ ਦੇਖ ਕੀ ਬਣਾਇਆ ਖਾਤੇ ਮੰਮਾ ਨੇ।
ਦਾਲ ਵਾਲੀ ਰੋਟੀ ਹੈ।
ਦਾਲ ਰੋਟੀ ਸ਼ਾਨ ਦੀ ਪਸੰਦ ਦੀ।
ਯੈਸ।
ਬੋਨ ਐਪੀਟੀਟੋ।
ਤੇ ਕੀ ਹੱਥ ਧੋ ਲਏ, ਉਹ ਹੁਣ ਜਰਾਬਾਂ ਪੈਰ ਨਾਲ ਖੋਲ ਰਿਹਾ ਵੀ ਮੈਂ ਕਿਹਾ ਹੱਥ ਲਾਇਆ, ਮੰਮਾ ਧੋਤੇ ਹੋਏ ਨੇ।
ਮੈਂ ਕੋਈ ਨਹੀਂ ਖੋਲ ਦਿੰਦੇ ਆ।
ਇਹ ਇੱਕੀਵੀਂ ਸਦੀ
ਲੈ ਹੱਥ ਫੜ।
ਨਾ ਨਾ, ਖੁੱਲ ਗਈ।
ਲੈ ਤਾਂ ਸਾਰਾ ਦਾ।
ਖੁੱਲ ਗਈ। ਨਾ ਨਾ, ਸਾਰੇ ਦੀ ਲੋੜ ਨਹੀਂ। ਆ ਪਾਣੀ ਹੁਣ।
ਚਲੋ ਪੈਰ ਨਾਲ ਹੀ ਕਰ ਦਿੰਦਾ ਨੇ ਸਾਰੇ ਨੂੰ।
ਬੋਨ ਐਪੀਟੀਟੋ, ਬੋਨ ਐਪੀਟੀਟੋ। ਤੁਸੀਂ ਥੋੜੀ ਖੁੱਲ ਗਈ ਅੱਖ? ਤੁਸੀਂ ਸੌ ਲਏ ਪੈਂਥਰ ਜੀ, ਸੌ ਲਏ ਹੋ, ਸੌ ਲਏ ਹੋ। ਸ਼ਾਨ ਦੇ ਆਉਣੇ ਦੇਰ ਬਾਜੀ, ਫਿਰ ਤਾਂ ਛਾਲਾਂ ਮਾਰ ਲੈ ਜਾਂਦੇ ਹਨਾ।
ਹਾਂਜੀ, ਖਾਣਾ ਪੁੱਤ, ਹੁਣ ਤੁਸੀਂ ਰੋਟੀ ਖਾ ਲਓ ਬੇਟੇ ਪਹਿਲਾਂ, ਫਿਰ ਬਾਅਦ ਚ ਖਿਡਾ ਲਓ।
ਹੂੰ, ਤੁਸੀਂ ਰੋਟੀ ਖਾ ਪੁੱਤ। ਲਿਆਓ ਬਈ, ਮੁੰਡੇ ਨੂੰ ਪਿਲਾਓ ਪਾਣੀ ਤੇ ਮੁੰਡੇ ਦੇ ਪਾਪਾ ਨੂੰ ਕਰੋ ਬਿਸਤਰਾ ਵਿਹਲਾ ਤੇ ਮੁੰਡੇ ਦਾ ਪਾਪਾ ਸੌਂਗਾ ਉਰੇ ਹਨਾ। ਚੱਕੀ ਲੱਤਾਂ। ਉਹ ਤੇਰੀ ਭਲਾ ਹੋ ਜਾਏ। ਹੋਰ ਸੁਣਾ ਪੁੱਤਰ ਨਵੀਂ ਤਾਜੀ ਕੋਈ ਹੈ?
ਵਧੀਆ। ਵਧੀਆ।
ਐਂ ਠੀਕ ਹੈ, ਵਧੀਆ, ਫਸਟ ਕਲਾਸ।
First class.
ਐਂ ਡਨ ਹੋ ਗਿਆ। ਚਲ ਫਿਰ ਖਾਓ ਰੋਟੀ। ਲਓ ਜੀ, ਲਓ ਜੀ।
ਲਿਆਓ ਜੀ।
ਹੁਣ ਮੇਰੇ ਤੋਂ ਟਾਈਮ ਸਵਾ ਛੇ ਹੋ ਗਿਆ ਤੇ ਆਪਾਂ ਆਪਣੀ ਸ਼ਾਪ ਤੇ ਪਹੁੰਚ ਗਏ ਆ ਤੇ ਅੱਜ ਆਪਣੇ ਟੇਬਲ ਵੀ ਹੈਗੇ ਸਵਾ ਨੌ ਵਜੇ ਅੱਠ ਜਣਿਆਂ ਦਾ।
ਠੀਕ ਹੈ ਜੀ। ਓਕੇ ਜੀ।
ਠੀਕ ਹੈ, ਓਕੇ, ਕੁੜੀਆਂ ਨੂੰ ਸੈੱਟ ਕਰਵਾਈ ਸਾਰਾ। ਠੀਕ ਹੈ, ਓਕੇ ਜੀ, ਬੁਨ ਲਵੋਰੋ।
ਓਕੇ ਜੀ। ਓਕੇ ਜੀ, ਗ੍ਰਾਸੀਏ ਜੀ।
ਟਾਈਮ ਇੱਥੋਂ ਹਲੇ ਸਾਢੇ ਦਸ ਹੋਏ ਆ ਤੇ ਸਾਡੇ ਬੰਦਿਆਂ ਨੂੰ ਖਾਣ ਪੀਣ ਦਾ ਪੈ ਗਿਆ। ਪਤਾ ਮੰਜਾ ਦਿਓ ਜੀ ਪਤਾ ਹੈ
Ciao. Simar mi prepara un bel, un bel, che, un bel, eh, una bella piadina.
ਕਿ ਬਾਬ
<laughs> Scusa, una bella piadina, pomodoro, insalata, patatine fritte, yogurt, ketchup e maionese.
Tutto te ne tutto quanto.
Stop. Perché io Vabbè, non lo posso dire, dopo, domani te lo dico.
Tu che mangi, Federico?
Eh?
Kebab? Bravo, tutti gli fai kebab per loro, anche per me un kebab, va bene? ਆਈ ਸੇਵਰੇ ਬਹੁਤ ਕੰਮ ਗਿਆ ਨਾ।
Yogurt, ketchup e maionese.
ਹਾਂਜੀ।
Yogurt, ketchup e maionese.
ਕਿੰਨੇ Kebab ਬਣਾਉਂਦੇ ਅੱਜ ਫਿਰ?
Sì, sì, tutto.
ਨਹੀਂ, ਇੱਕ ਕਬਾਬ ਖਤਮ ਕਰਕੇ ਗਿਆ, ਦੂਜਾ ਲੱਗਿਆ ਹੋਇਆ ਸੀ।
Pomodoro, patatine, yogurt, insalata,
ਠੀਕ ਹੋ ਗਿਆ।
ਹਾਂਜੀ।
pomodoro, patatine, yogurt, ketchup e maionese.
ਚੱਲ ਬਸ ਨਿਬੇੜ ਦੇ ਕੰਮ ਫਿਰ ਦਸ ਮਿੰਟ ਤੱਕ,
Basta, sì.
ਹਾਂਜੀ ਹਾਂ, ਠੀਕ ਹੈ ਜੀ, ਸਹੀ ਹੈ ਜੀ।
ਫਿਰ ਤੂੰ ਰੈਸਟ ਕਰ, ਠੀਕ ਹੈ? ਠੀਕ ਹੋ ਗਿਆ। ਤੇ ਮਿੱਤਰੋ ਬਾਹਰ ਆਪਣੇ ਹਲੇ ਟੇਬਲ ਲੱਗੇ ਹੋਏ, ਬੈਠੇ ਨੇ ਆਪਣੇ ਗਾਹਕ ਹਲੇ, ਉਹ ਦੇਖੋ ਇੱਧਰ। ਬਈ ਮਿੱਤਰੋ ਟਾਈਮ ਗਿਆਰਾਂ ਵੱਜ ਗਏ ਆ ਤੇ ਆਪਾਂ ਨੇ ਆਪਣਾ ਕੰਮਕਾਰ ਫਿਨਿਸ਼ ਕਰਤਾ ਸਾਰੀ। ਤੇ ਹੁਣ ਆਪਾਂ ਜਾਂਦੇ ਹਾਂ ਇੱਕ ਵਾਰੀ ਲਿਸਟ ਬਣਾ ਲਈ ਸਮਾਨ ਦੀ ਆਪਣੇ ਦੀ, ਕਿ ਬੀਰਾਂ ਬੂਰਾਂ ਮਿੱਤਰੋ ਸਾਰੀ ਲੱਗੀਆਂ। ਜਦੋਂ ਟੇਬਲ ਆਉਂਦਾ ਨਾ ਆਪਣੇ ਟੇਬਲ ਦੇ ਉੱਤੇ, ਫਿਰ ਮਤਲਬ ਵੀ ਜ਼ਿਆਦਾ ਪੀਣ ਪੂਣ ਸਮਾਨ ਵੱਧ ਲੱਗਦਾ ਹੈ ਗਰਮੀ 'ਚ ਖਾਸ ਤੌਰ ਤੇ। ਸ਼ਮਾ ਲਿਖ ਮਲ ਹੈਨਕਨ ਗ੍ਰਾਂਦੇ, ਪੇਰੋਨੀ ਗ੍ਰਾਂਦੇ, ਬੀਰਾਂ ਸਾਰੇ ਹੀ ਆਉਣੀ ਹੈ ਸਾਰੇ ਬੀਰ ਟੋਟਲ ਸਾਰੀ ਬੀਰਾਂ ਲਿਖ ਲਾ ਤੇ ਲਿਖ ਲੈ ਨਾਲੇ ਕੋਕਾ ਕੋਲਾ ਲਿਖ ਲਾ।
ਹਾਂਜੀ। ਗ੍ਰਾਂਦੇ।
ਹਾਂ, ਪੇਰੋਨੀ ਗ੍ਰਾਂਦੇ, ਕੋਕਾ ਕੋਲਾ ਗ੍ਰਾਂਦੇ, ਪਾਣੀ ਵੱਡਾ ਲਿਖ ਲਾ ਨਤੁਰਾਲੇ, ਆਕਵਾ ਨਤੁਰਾਲੇ। ਪਾਣੀ ਨੂੰ ਮਿੱਤਰੋ ਕਹਿ ਦਿੰਦੇ ਆ ਇਟਾਲੀਅਨ ਦੇ ਵਿੱਚ ਆਕਵਾ, ਨਤੁਰਾਲੇ ਕਹਿ ਦਿੰਦੇ ਨੈਚੁਰਲ ਪਾਣੀ ਨੂੰ।
ਹੂੰ।
ਉਰੇ ਪਾਣੀ ਨੂੰ ਗੈਸ ਵਾਲਾ ਵੀ ਚੱਲਦਾ ਜਿੱਦਾਂ, ਉਹਨੂੰ ਕਹਿ ਦਿੰਦੇ ਆ ਫਰਿਜ਼ਾਂਤੇ ਕਹਿ ਦਿੰਦੇ ਆ। ਲਿਖ ਲਿਆ?
ਹਾਂਜੀ।
ਲਓ ਵੀ ਆਓ ਚੱਲੀਏ ਬਸ ਆਪਾਂ ਆਹੀ ਲਿਸਟ ਬਣਾਉਣੀ ਹੈ। ਬਾਕੀ ਸਮਾਨ ਦੀ ਸਾਰੀ ਲਿਸਟ ਜਿਹੜੇ ਆਪਣੇ ਕੁੜੀ ਅੰਦਰ ਕੰਮ ਕਰਦੇ ਕਿਚਨ ਦੇ ਵਿੱਚ, ਉਹਨਾਂ ਨੂੰ ਪਤਾ ਸਮਾਨ ਦਾ, ਉਹ ਸਾਰੀ ਲਿਸਟ ਉਹਨਾਂ ਨੇ ਬਣਾਤੀ ਆਲਰੇਡੀ।
ਥੋੜਾ ਟਾਈਮ ਲਿਆਉਣੀ ਚਾਹੀਦੀ।
ਤੇ ਹਾਂ, ਤੇ ਬਾਕੀ ਹੁਣ ਮਿੱਤਰੋ ਜਾਂਦੇ ਆ ਇੱਕ ਵਾਰੀ ਆਪਾਂ ਰੋਜ਼ ਦੀ ਤਰ੍ਹਾਂ ਅੱਜ ਦੇ ਕਮੈਂਟਾਂ ਵੱਲ ਨਿਗਾਹ ਮਾਰ ਲਈਏ। ਤੁਸੀਂ ਬਹੁਤ ਸੋਹਣਾ ਭਰਵਾਂ ਹੁੰਗਾਰਾ ਦਿੱਤਾ ਅੱਜ ਦੇ ਵਲੌਗ ਨੂੰ ਵੀ। ਪਰਮਾਤਮਾ ਤੁਹਾਨੂੰ ਸਾਰੇ ਜਣੇ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ ਤੇ ਸਾਰੇ ਹੱਸਦੇ ਵਸਦੇ ਰਹਿਣ, ਤਰੱਕੀਆਂ ਕਰਨ ਸਾਰੇ ਭੈਣ ਭਰਾ ਆਪਣੇ।
ਸਾਡੇ ਕਾਫੀ ਭੈਣ ਭਾਈ ਆ ਪੰਜਾਬੀ।
ਹਾਂ, ਤੇ ਅੱਜ ਆਪਣੇ ਮਿੱਤਰੋ ਅੱਜ ਵੀ ਆਪਣੇ ਕਾਫੀ ਭੈਣ ਭਰਾ ਸੀਗੇ, ਆਪਣੇ ਬਾਹਰ ਟੇਬਲ ਦੇ ਉੱਤੇ ਬੈਠੇ ਸੀਗੇ। ਅੱਜ ਕੰਮ ਇੰਨਾ ਸੀਗਾ ਨਾ, ਸਾਨੂੰ ਸਮਾਂ ਹੀ ਲੱਗਿਆ ਮੇਰੇ ਦਾ, ਮੇਰੀ ਤਾਂ ਆਪ ਭੂਤ ਨਹੀਂ ਘੁੰਮੀ ਰਹੀ ਆ।
ਹਾਂਜੀ।
ਦੋ ਕੁੜੀਆਂ ਟੇਬਲ ਸਰਵ ਕਰਦੀਆਂ ਸੀਗੀਆਂ ਤੇ ਵਿੱਚ ਮੈਨੂੰ ਵੀ ਦੁਬੜੀ ਕਿਸੇ ਫਿਰ- ਫਿਰਨਾ ਪਿਆ ਕਿਉਂਕਿ ਕੰਮ ਕਾਫੀ ਸੀਗਾ।
ਹਾਂਜੀ।
ਤੇ ਬਾਕੀ ਹੁਣ ਜਾਂਦੇ ਨੇ ਇੱਕ ਵਾਰ ਕਮੈਂਟਾਂ ਵੱਲ ਨਿਗਾਹ ਮਾਰਦੀ ਮਿੱਤਰੋ, ਸਾਰਿਆਂ ਨੇ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਆ। ਤੇ ਇੱਕ ਇਹਦੇ ਵਿੱਚ ਅੱਜ ਕੁਐਸਚਨ ਪੁੱਛਿਆ ਆਪਣੀ ਭੈਣ ਨੇ, ਤੇ ਆਈਡੀ ਹੈਗੀ ਆ ਮਾਨ ਸੰਧੂ ਨਾਂ ਦੀ ਆਈਡੀ ਤੋਂ ਭੈਣ ਨੇ ਕੁਐਸਚਨ ਪੁੱਛਿਆ। ਕਹਿੰਦੀ ਭਾਜੀ ਇੱਕ ਦੱਸਿਓ ਕਿ ਅਗਰ ਸਿੰਗਲ ਗਰਲ ਨੇ ਆਉਣਾ ਹੋਵੇ ਤਾਂ ਇਟਲੀ ਦੇ ਉਹ ਕਿਵੇਂ ਆ ਸਕਦੀ ਹੈ, ਇਹ ਆ ਮਤਲਬ ਕਿ ਉਹ ਕਿਹੜੇ ਪੇਪਰਾਂ ਕਿਹੜੇ ਪੇਪਰ ਫਿਲ ਕਰਕੇ ਆ ਸਕਦੀ ਹੈ, ਵੀ ਕਿੱਦਾਂ ਇਟਲੀ ਆ ਸਕਦੀ ਹੈ ਇੱਕ ਸਿੰਗਲ ਲੜਕੀ। ਇਹਦਾ ਪ੍ਰੋਸੈਸ ਭੈਣੇ ਇਦਾਂ ਹੀ ਆ ਵੀ ਜਿੱਦਾਂ ਮਤਲਬ ਵੀ ਸਾਰੇ ਆਉਂਦੇ ਆ। ਜਦੋਂ ਨਾ ਇਟਲੀ ਵਿੱਚ ਲਗਭਗ ਹੁਣ ਤਾਂ ਕਾਫੀ ਸਾਲ ਹੋ ਗਏ ਆ, ਹਰੇਕ ਸਾਲ ਪੇਪਰ ਨਿਕਲਦੇ ਆ, ਮਤਲਬ ਨੌ ਮਹੀਨੇ ਵਾਲਾ ਜਿਹਨੂੰ ਸਤਾਜੂਨਾਲੇ ਕਹਿ ਦਿੰਦੇ ਆ, ਕਦੇ ਫਲੂਸੀ ਨਿਕਲਦੀ ਐ, ਇੱਦਾਂ ਨਿਕਲਦੇ ਆ। ਉਹਦੇ ਵਿੱਚ ਵੱਖ-ਵੱਖ ਕੋਟੇ ਹੁੰਦੇ ਆ ਵੀ ਖੇਤੀਬਾੜੀ ਦੇ ਹੁੰਦੇ ਆ, ਕਈ ਵਾਰੀ ਵਿੱਚ ਡੋਮੈਸਟਿਕ ਪੇਪਰ ਵੀ ਨਿਕਲਦੇ ਹੁੰਦੇ ਆ। ਡੋਮੈਸਟਿਕ ਹੁੰਦਾ ਹੈ ਵੀ ਜਦੋਂ ਆਪਾਂ ਘਰ ਦੇ ਵਿੱਚ ਕਿਸੇ ਬੰਦਾ ਰੱਖਣਾ ਹੋਵੇ ਕੰਮ ਕਾਰ ਕਰਨ ਵਾਸਤੇ, ਉਹਨੂੰ ਡੋਮੈਸਟਿਕ ਕਹਿ ਦਿੰਦੇ ਆ। ਉਹਦੇ ਵਾਸਤੇ ਅਸਲ ਵਿੱਚ ਨਾ ਜੋ ਡੋਮੈਸਟਿਕ ਪੇਪਰ ਨਿਕਲਦੇ ਉਹਦੇ ਵਿੱਚ ਜ਼ਿਆਦਾ ਮੰਨ ਲਾ ਲੋਕ ਪੇਪਰ ਭਰ ਦਿੰਦੇ ਆ।
ਹਾਂਜੀ, ਕੁੜੀਆਂ ਦੇ ਤਾਂ ਮੋਸਟਲੀ ਥੋੜੇ ਬਹੁਤੇ, ਜ਼ਿਆਦਾ ਨਹੀਂ।
ਤੇ ਖੇਤੀ ਹਾਂ, ਕਿਉਂ ਖੇਤੀਬਾੜੀ ਵਿੱਚ ਤਾਂ ਮਤਲਬ ਵੀ ਕੁੜੀਆਂ ਦਾ ਮਤਲਬ ਵੀ ਪੇਪਰ ਕੋਈ ਫਿਲ ਕਰਾਉਂਦਾ ਵੀ ਹੈ ਨਹੀਂ, ਸਾਰੇ ਮੁੰਡੇ ਹੀ ਆਉਂਦੇ ਲਗਭਗ।
ਹਾਂਜੀ, ਮੁੰਡੇ।
ਮੇਰੇ ਖਿਆਲ ਵੀ ਜੇ ਕੋਈ ਕਰਾ ਕੇ ਦੇਖੇ ਸ਼ਾਇਦ ਨਿਕਲ ਵੀ ਸਕਦੇ ਆ ਨਾ।
ਕਿਉਂ ਇਹ ਪਤਾ ਨਹੀਂ ਹੈਗਾ ਨਾ, ਇਹਦੇ ਬਾਰੇ ਸਾਨੂੰ ਪਤਾ ਨਹੀਂ ਹੈਗਾ।
ਹਾਂਜੀ, ਇਹਦੇ ਬਾਰੇ ਨਹੀਂ ਕਿਉਂਕਿ
ਪਰ ਜੇ ਡੋਮੈਸਟਿਕ ਵਿੱਚ ਤੁਸੀਂ ਟਰਾਈ ਕਰੋਗੇ ਤਾਂ ਉੱਥੇ ਨਿਕਲ ਸਕਦੇ ਆ, ਤੇ ਜਾਂ ਫਿਰ ਇੱਕ ਸਿੰਪਲ ਫੰਡਾ ਵੀ ਜਦੋਂ ਆਪਣਾ ਕਹਿੰਦਾ ਮੁੰਡਾ ਬਾਹਰਲਾ ਹੋਵੇ, ਉੱਦਾਂ ਜਿੱਦਾਂ ਸਿਮਰ ਆਈ ਸੀ ਆਪਣੀ ਮੈਰਿਜ ਕਰਵਾ ਕੇ, ਹਾਂ ਜਿੱਦਾਂ ਸਾਰੇ ਮਤਲਬ ਹੋਰ ਭੈਣਾਂ ਆਪਣੀ ਸਾਰੀਆਂ ਆਉਂਦੀਆਂ ਆ।
ਹਾਂਜੀ, ਮੈਰਿਜ ਕਰਵਾ ਕੇ ਵੀ ਤੁਸੀਂ, ਪਰ ਫਿਰ ਵੀ ਕੁੜੀਆਂ ਜੀ ਘੱਟ ਆਉਂਦੀਆਂ, ਆਉਂਦੀਆਂ ਹੈਗੀਆਂ ਪਰ ਬਹੁਤ ਘੱਟ ਆਉਂਦੀਆਂ ਨੇ।
ਪਰ ਇੱਕ ਨਾ ਪਿੱਛੇ ਦੇਖਣ ਨੂੰ ਮਿੱਤਰੋ ਸੁਣਨ ਨੂੰ ਵੀ ਮਿਲੀ ਆ ਤੇ ਦੇਖਣ ਨੂੰ ਵੀ ਮਿਲੀ ਆ, ਤੇ ਨਾਰਥ ਵਾਲੀ ਸਾਈਡ ਡੋਂਕੀ ਲਾ ਕੇ ਬਹੁਤ ਆਪਣੇ ਮੁੰਡੇ ਕੁੜੀਆਂ ਕਾਫੀ ਜ਼ਿਆਦਾ ਆ ਰਹੇ ਆ, ਆਏ ਵੀ ਬਹੁਤ ਹੈ ਪਿੱਛੇ ਜੇ। ਹੁਣ ਥੋੜ੍ਹਾ ਦੌਰ ਰੁਕਿਆ ਹੋਇਆ, ਪਰ ਪਿੱਛੇ ਜੇ ਕਾਫੀ ਜ਼ਿਆਦਾ ਆਪਣੇ ਆਪਣੀ ਕੁੜੀਆਂ ਵੀ ਕਾਫੀ ਆਈਆਂ ਪੰਜਾਬ ਤੋਂ ਤੇ ਮੁੰਡੇ ਵੀ ਕਾਫੀ ਆਏ ਡੋਂਕੀ ਲਾ ਕੇ। ਇਹ ਰਸਤਾ ਮਿੱਤਰੋ ਗਲਤ ਹੈ, ਇਹ ਰਸਤਾ ਨਹੀਂ ਅਪਣਾਉਣਾ ਚਾਹੀਦਾ ਕਦੇ ਵੀ। ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਨਾ ਕਦੇ ਵੀ ਆਓ, ਕਿਉਂਕਿ ਆਪਣੀ ਜਾਨ ਦੇ ਪਿੱਛੇ ਹੋਰ ਬਹੁਤ ਹੁੰਦੇ ਆ ਜਿਹੜੇ ਆਪਣੀ ਜਾਨ ਦੀ ਪਰਵਾਹ ਕਰਨ ਵਾਲੇ ਹੁੰਦੇ ਆ। ਆਪਾਂ ਨੂੰ ਤਾਂ ਹੈਗੀ ਹੋਇਆ ਤੇ ਪਿੱਛੇ ਮਾਂ ਬਾਪ, ਭੈਣ ਭਰਾ, ਰਿਸ਼ਤੇਦਾਰ ਕਾਫੀ ਜ਼ਿਆਦਾ ਹੁੰਦੇ ਆ। ਤੇ ਰਸਤਾ ਹਮੇਸ਼ਾ ਸਿੱਧਾ ਹੀ ਚੁਣਨਾ ਚਾਹੀਦਾ ਹੈ, ਚਾਹੇ ਜਿਹੜੀ ਮਰਜ਼ੀ ਕੰਟਰੀ ਤੋਂ ਜਾਣ ਦਾ ਹੋਵੇ, ਸਿੱਧੇ ਰਸਤੇ ਜਾਣਾ ਚਾਹੀਦਾ ਆਪਾਂ ਸਾਰਿਆਂ ਨੂੰ। ਤੇ ਬਾਕੀ ਹੋਰ ਵੀ ਮਿੱਤਰੋ ਸਾਰਿਆਂ ਨੇ ਜਿਹਨਾਂ ਨੇ ਭੈਣਾਂ ਨੇ ਭਰਾਵਾਂ ਨੇ ਸਾਰਿਆਂ ਨੇ ਕਮੈਂਟ ਕੀਤੇ ਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks, ਧੰਨਵਾਦ। ਤੇ ਅੱਜ ਆਪਣਾ ਵਲੌਗ ਆਲਰੇਡੀ ਕਾਫੀ ਜ਼ਿਆਦਾ ਲੰਮਾ ਵੀ ਹੋ ਗਿਆ ਤੇ ਟਾਈਮ ਵੀ ਕਾਫੀ ਹੋ ਗਿਆ ਤੇ ਥੱਕ ਵੀ ਗਏ ਯਾਰ, ਸਵੇਰ ਦੌੜੇ ਭੱਜੇ ਲੱਗੇ।
ਤੇ ਟਾਈਮ ਵੀ ਬਹੁਤ।
ਤੇ ਮੈਂ ਸੋਚਿਆ ਸੀਗਾ ਸਾਰੇ ਨਾਂ ਬੋਲਦੇ ਆ ਅੱਜ, ਤੇ ਤੁਸੀਂ ਅੱਜ ਦੇ ਵਲੌਗ ਦੇ ਵਿੱਚ ਵੱਧ ਚੜ੍ਹ ਕੇ ਸਾਰੇ ਨੇ ਕਮੈਂਟ ਕਰਿਓ ਤੇ ਆਪਾਂ ਕੱਲ੍ਹ ਦੇ ਵਲੌਗ 'ਚ ਸਾਰੇ ਨਾਂ ਬੋਲਾਂਗੇ ਸਾਰਿਆਂ ਦਾ। ਮੈਂ ਦਿਨ 'ਚ ਵਲੌਗ ਥੋੜ੍ਹਾ ਘੱਟ ਰੱਖ ਲਾਂਗੇ ਆਪਾਂ, ਹਨਾ।
ਹਾਂਜੀ।
ਸ਼ਾਮ ਨੂੰ ਆਪਾਂ ਸਾਰਿਆਂ ਦੀ ਗੱਲਾਂ ਬਾਤਾਂ ਤੇ ਜੋ ਵੀ ਤੁਸੀਂ ਕੁਐਸਚਨ ਪੁੱਛਣੇ ਆ, ਜਿਹੜੇ ਸਾਨੂੰ ਪਤਾ ਹੋਊਗਾ ਵਾਜਬ ਰੇਟ ਦੇ ਨਾਲ ਲਾ ਕੇ, ਉਹ ਤੁਹਾਨੂੰ ਸਾਰੇ ਜਵਾਬ ਆਪਾਂ ਸਾਰੇ ਕੁਐਸਚਨ ਜਵਾਬ ਦੇਵਾਂਗੇ ਮਿੱਤਰੋ। ਤੇ ਹੁਣ ਸਾਨੂੰ ਤੋਂ ਛੁੱਟੀਆਂ ਤੇ ਅੱਜ ਦੇ ਵਲੌਗ ਨੂੰ ਇੱਥੇ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਜਿਹੜਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਦੇ ਹਾਂ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।